ਅੱਜ ਸਤਿਗੁਰੂ ਪਿਆਰੇ ਜੀ ਨੇ ਸਾਨੂੰ ਇਹ ਹੁਕਮ ਬਖਸ਼ਿਸ਼ ਕੀਤਾ ਹੈ, ਜੈਤਸਰੀ ਮਹਿਲਾ ਚੌਥਾ। ਜੈਤਸਰੀ ਰਾਗ ਦਾ ਨਾਮ ਹੈ, ਮਹਿਲਾ ਚੌਥਾ। ਧੰਨ ਗੁਰੂ ਰਾਮਦਾਸ ਮਹਾਰਾਜ ਚੌਥੇ ਨਾਨਕ ਧੰਨ ਗੁਰੂ ਰਾਮਦਾਸ ਮਹਾਰਾਜ ਸੱਚਾ ਪਾਤਸ਼ਾਹ ਜੀ ਨੇ ਤਰੁੱਠ ਕੇ ਅੱਜ ਇਹ ਸਾਨੂੰ ਹੁਕਮ ਭੇਜਿਆ ਹੈ। ਜਦੋਂ ਆਪਾਂ ਸਤਿਗੁਰੂ ਪਿਆਰੇ ਜੀ ਦੇ ਅੱਗੇ ਅਰਦਾਸ ਕਰਨੀ ਹੈ ਤਾਂ ਅਰਦਾਸ 'ਚ ਹੁਕਮਨਾਮਾ ਨਹੀਂ ਕਹਿਣਾ ਹੈ, ਹੁਕਮ ਕਹਿਣਾ ਹੈ। ਹੁਕਮ ਬਖਸ਼ਿਸ਼ ਕਰੋ। ਹੁਕਮਨਾਮਾ ਹੁੰਦਾ ਜੋ ਆਪਾਂ ਲਿਖਦੇ ਹਾਂ, ਜਿਵੇਂ ਆਪਾਂ ਬੋਰਡ ਦੇ ਉੱਪਰ ਲਿਖਿਆ ਜਾਂ ਆਪਾਂ ਲਿਖ ਕੇ WhatsApp 'ਤੇ ਕਿਸੇ ਨੂੰ ਭੇਜਿਆ, ਉਹ ਹੈ ਹੁਕਮਨਾਮਾ ਜਿਹੜਾ ਕਿਸੇ ਦੂਜੇ ਨੂੰ ਭੇਜਿਆ ਜਾਂਦਾ। ਸਮਝ ਲੱਗ ਰਹੀ ਹੈ?
ਹਾਂਜੀ।
ਹੁਕਮਨਾਮਾ ਕੀ ਹੈ? ਜਿਹੜਾ ਕਿ ਆਪਾਂ ਗੁਰੂ ਜੀ ਦਾ ਹੁਕਮ ਆਪਾਂ ਨੂੰ ਸਮਝ ਲੱਗ ਗਈ, ਆਪਾਂ ਉਹਨੂੰ ਲਿਖ ਕੇ ਕਿਸੇ ਦੂਜੇ ਨੂੰ ਭੇਜ ਰਹੇ ਹਾਂ, ਉਹ ਹੈ ਹੁਕਮਨਾਮਾ।
ਨਾ ਮਤਲਬ ਸੁਨੇਹਾ ਪੱਤਰ।
ਹਾਂ, ਤਾਂ ਇੱਥੇ ਕੀ ਹੈ, ਜਦੋਂ ਆਪਾਂ ਅਰਦਾਸ ਕਰਨੀ ਉਦੋਂ ਹੁਕਮਨਾਮਾ ਨਹੀਂ ਕਹਿਣਾ। ਬਹੁਤ ਸਾਰੇ ਗੁਰਸਿੱਖ ਪਿਆਰੇ ਅਰਦਾਸ 'ਚ ਕਹਿੰਦੇ ਜੀ ਹੁਕਮਨਾਮਾ ਬਖਸ਼ਿਸ਼ ਕਰੋ, ਹੁਕਮ ਬਖਸ਼ਿਸ਼ ਕਰੋ। ਇੱਥੇ ਕਿਉਂਕਿ ਸਿੱਧੇ ਤੌਰ 'ਤੇ ਸਾਨੂੰ ਗੁਰੂ ਜੀ ਦਾ ਹੁਕਮ ਪ੍ਰਾਪਤ ਹੋਣਾ ਹੈ। ਨਾਮਾ ਉਹਨੇ ਉਹ ਤਦ ਬਣਨਾ ਜਦ ਅਸੀਂ ਉਹਨੂੰ ਲਿਖਾਂਗੇ, ਕਿਸੇ ਦੂਜੇ ਨੂੰ ਅਸੀਂ ਦੇਵਾਂਗੇ। ਸਮਝ ਲੱਗ ਗਈ ਸਾਰਿਆਂ ਨੂੰ? ਤਾਂ ਹੁਕਮ ਬਖਸ਼ਿਸ਼ ਕਰੋ ਕਹਿਣਾ ਹੈ ਅਰਦਾਸ ਦੇ ਵਿੱਚ, ਹੁਕਮਨਾਮਾ ਬਖਸ਼ਿਸ਼ ਕਰੋ ਨਹੀਂ ਕਹਿਣਾ ਹੈ। ਤਾਂ ਅੱਜ ਜੋ ਹੁਕਮ ਆਇਆ ਹੈ ਰਹਾਉ ਵਾਲੇ ਬੰਦ 'ਚ ਸਤਿਗੁਰੂ ਜੀ ਕਹਿੰਦੇ ਮੇਰੇ ਮਨ ਜਪ ਰਾਮ ਨਾਮ ਹਰ ਮਾਝਾ। ਮੇਰੇ ਮਨ ਆਪਣੇ ਆਪ ਨੂੰ ਸੰਬੋਧਨ ਕਰਨਾ ਹੈ। ਮੇਰਾ ਸਰੀਰ, ਮੇਰਾ ਮਨ, ਮੇਰੀਆਂ ਅੱਖਾਂ, ਮੇਰਾ ਮੇਰੇ ਕੰਨ, ਮੇਰੇ ਹੱਥ, ਮੇਰੀਆਂ ਲੱਤਾਂ ਹਨ, ਇਹ ਆਪਾਂ ਕਹਿੰਦੇ ਹਾਂ। ਜਿਵੇਂ ਆਪਾਂ ਕਹਿੰਦੇ ਹਾਂ ਮੇਰਾ ਮੋਬਾਈਲ, ਮੇਰਾ ਘਰ ਹੈ ਨਾ, ਮੇਰੀ ਕਾਰ, ਮੇਰਾ ਸਾਈਕਲ। ਹੁਣ ਅਸੀਂ ਕੋਈ ਸਾਈਕਲ ਤਾਂ ਨਹੀਂ ਹੈਗੇ, ਸਾਈਕਲ ਅਲੱਗ ਚੀਜ਼ ਹੈ।
ਹਾਂਜੀ।
ਇਸੇ ਤਰ੍ਹਾਂ ਸਾਨੂੰ ਇਹ ਗੱਲ ਸਮਝਣੀ ਚਾਹੀਦੀ ਵੀ ਮੇਰਾ ਸਰੀਰ, ਇਹਦਾ ਮਤਲਬ ਅਸੀਂ ਸਰੀਰ ਨਹੀਂ ਹਾਂ। ਇੱਥੋਂ ਇਹ ਗੱਲ ਸਿੱਧ ਹੁੰਦੀ ਆ ਵੀ ਗੁਰੂ ਜੀ ਨੇ ਸਾਨੂੰ ਇਹ ਗੱਲ ਸਮਝਾਈ ਵੀ ਤੁਸੀਂ ਸਰੀਰ ਨਹੀਂ ਹੋ। ਸਰੀਰ ਦੇ ਰਸਾਂ ਦੇ ਵਿੱਚ ਫਸ ਕੇ ਸਾਨੂੰ ਇਹ ਭੁੱਲ ਹੀ ਗਿਆ ਵੀ ਅਸੀਂ ਪਰਮਾਤਮਾ ਦੀ ਅੰਸ਼ ਹਾਂ, ਅਸੀਂ ਸਰੀਰ ਨਹੀਂ ਹਾਂ। ਬਸ ਬਹੁ ਗਿਣਤੀ ਆਪਣੇ ਆਪ ਨੂੰ ਸਰੀਰ ਮੰਨ ਬੈਠੀ। ਅੱਜ ਗੁਰੂ ਜੀ ਕਹਿੰਦੇ ਮੇਰੇ ਮਨ ਜਪ ਰਾਮ ਨਾਮ ਹਰ ਮਾਝਾ।
ਜਪ ਦੇ ਇੱਥੇ ਪੱਪੇ ਨੂੰ ਸਿਹਾਰੀ ਹੈ। ਜਿਹੜਾ ਆਰੰਭ ਦੇ ਵਿੱਚ ਮੂਲ ਮੰਤਰ ਤੋਂ ਬਾਅਦ ਜਪ ਲਿਖਿਆ, ਉੱਥੇ ਪੱਪੇ ਨੂੰ ਔਂਕੜ ਹੈ। ਹੁਣ ਇਹਨਾਂ 'ਚ ਕੀ ਭੇਦ ਆ ਵੀ ਦੇਖੋ ਵੀ ਉੱਥੇ ਪੱਪੇ ਨੂੰ ਔਂਕੜ ਲੱਗਿਆ, ਇੱਥੇ ਪੱਪੇ ਨੂੰ ਸਿਹਾਰੀ ਲੱਗੀ ਆ। ਤਾਂ ਇੱਕ ਗੱਲ ਸਮਝੋ ਵੀ ਜਿਹੜੀਆਂ ਲਗਾ ਮਾਤਰਾ ਨੇ ਬਾਣੀ ਦੇ ਵਿੱਚ, ਇਹਨਾਂ ਦੇ ਦੋ ਰੂਪ ਨੇ। ਇੱਕ ਰੂਪ ਉਚਾਰਨ ਵਾਸਤੇ, ਇੱਕ ਰੂਪ ਅਰਥ ਵਾਸਤੇ, ਵਿਚਾਰਨ ਵਾਸਤੇ। ਇੱਕ ਉਚਾਰਨ ਵਾਸਤੇ, ਇੱਕ ਵਿਚਾਰਨ ਵਾਸਤੇ। ਹੁਣ ਇੱਥੇ ਪੱਪੇ ਦੀ ਸਿਹਾਰੀ ਉਚਾਰਨ ਨਹੀਂ ਹੋ ਰਹੀ, ਨਾ ਪੱਪੇ ਦਾ ਔਂਕੜ ਉਚਾਰਨ ਹੋ ਰਿਹਾ। ਤਾਂ ਇੱਥੋਂ ਇਹ ਗੱਲ ਸਿੱਧ ਹੋਈ ਵੀ ਇਹ ਕਾਹਦੇ ਵਾਸਤੇ ਆ? ਵਿਚਾਰਨ ਵਾਸਤੇ ਆ। ਜਦੋਂ ਇਹਦੀ ਵਿਚਾਰ ਕੀਤੀ ਵੀ ਫਿਰ ਪੱਪੇ ਦਾ ਔਂਕੜ ਦੀ ਵਿਚਾਰ ਕੀ ਹੈ, ਪੱਪੇ ਦੀ ਸਿਹਾਰੀ ਦੀ ਵਿਚਾਰ ਕੀ ਹੈ। ਪੱਪੇ ਦਾ ਔਂਕੜ ਦੱਸ ਰਿਹਾ ਵੀ ਇਹ ਇੱਕ ਵਚਨ ਨਾਮ ਸ਼ਬਦ ਹੈ, ਬਾਣੀ ਦਾ ਸਰਲੇਖ ਹੈ। ਉੱਥੋਂ ਪਤਾ ਲੱਗਿਆ, ਪੱਪੇ ਦੇ ਔਂਕੜ ਨੇ ਇਹ ਗੱਲ ਸਿੱਧ ਕੀਤੀ ਵੀ ਇਹ ਬਾਣੀ ਦਾ ਸਰਲੇਖ ਹੈ, ਇਹ ਇੱਕ ਵਚਨ ਨਾਮ ਸ਼ਬਦ ਹੈ, ਇਹ ਬਾਣੀ ਦਾ ਨਾਮ ਹੈ, ਜਿਹਨੂੰ ਆਪਾਂ ਸਤਿਕਾਰ ਨਾਲ ਜਪ ਜੀ ਕਹਿੰਦੇ ਹਾਂ, ਹਨਾ। ਜਪ ਅਲੱਗ ਬੋਲਣਾ, ਜੀ ਅਲੱਗ ਬੋਲਣਾ। ਜਿਵੇਂ ਤੁਸੀਂ ਮੈਨੂੰ ਕਹੋ ਅਵਤਾਰ ਸਿੰਘ ਜੀ, ਹਨਾ, ਅਵਤਾਰ ਸਿੰਘ ਨਾਮ ਹੈ, ਜੀ ਸਤਿਕਾਰਵਾਚਕ ਸ਼ਬਦ ਹੈ। ਜਪ ਨਾਮ ਹੈ, ਜੀ ਸਤਿਕਾਰਵਾਚਕ। ਉਹਨੂੰ ਜਪ ਜੀ ਇਕੱਠਾ ਨਹੀਂ ਕਹਿਣਾ, ਜਪ ਜੀ। ਸਮਝ ਲੱਗੀ? ਤਾਂ ਮੇਰੇ ਮਨ ਜਪ, ਹੁਣ ਜਪ ਇੱਥੇ ਜਿਹੜੀ ਪੱਪੇ ਦੀ ਸਿਹਾਰੀ ਹੈ, ਇਹ ਕਿਰਿਆਵਾਚੀ ਹੈ।
ਜਪਣਾ।
ਹਾਂ, ਇਹ ਸਾਨੂੰ ਕੰਮ ਕਰਨ ਲਈ ਕਹਿੰਦੀ ਆ, ਮਨਾ ਤੂੰ ਇਹ ਕੰਮ ਕਰ, ਸਰੀਰ ਨਾਲ ਇਹ ਕੰਮ ਕਰ, ਗਤੀ ਕਰਨੀ, ਕੋਈ ਕਿਰਿਆ ਕਰਨੀ। ਕਿਰਿਆ ਦੀ ਪਰਿਭਾਸ਼ਾ ਕੀ ਹੈ ਵੀ ਜਦੋਂ ਅਸੀਂ ਕਿਸੇ ਕੰਮ ਨੂੰ ਸਮੇਂ ਦੇ ਅਨੁਸਾਰ ਕਰਦੇ ਹਾਂ, ਵਰਤਮਾਨ 'ਚ ਕਰ ਰਹੇ ਹਾਂ। ਜਿਵੇਂ ਹੁਣ ਸਤਿਕਾਰਯੋਗ ਵੀਰ ਜੀ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰਕੇ ਲਿਆਏ, ਇਹ ਕਿਰਿਆ ਹੋਈ ਹੈ। ਦੇਗ ਤਿਆਰ ਕਰਨ ਦੀ ਇੱਕ ਕਿਰਿਆ ਹੈ, ਉਹ ਕਿਰਿਆ ਕਰਕੇ ਆਏ ਆ। ਨਾਮ ਜਪਣਾ, ਆਪਾਂ ਆਪਾਂ ਨਾਮ ਜਪਦੇ ਹਾਂ, ਜਿਵੇਂ ਪੰਜਾਂ ਪਿਆਰਿਆਂ ਨੇ ਆਪਾਂ ਨੂੰ ਜੁਗਤ ਸਿਖਾਈ ਆ, ਉਹ ਕਿਰਿਆ ਹੈ ਜਪਣਾ। ਕਿਰਿਆ ਕਰਦੇ ਹਾਂ, ਬੋਲਦੇ ਹਾਂ, ਸੁਣਦੇ ਹਾਂ। ਬੋਲਣ ਦੀ ਕਿਰਿਆ ਹੋ ਰਹੀ ਹੈ, ਸੁਣਨ ਦੀ ਕਿਰਿਆ ਹੋ ਰਹੀ ਹੈ। ਤਾਂ ਜਪ ਇੱਥੇ ਗੁਰੂ ਜੀ ਕਹਿ ਰਹੇ ਨੇ, ਧੰਨ ਗੁਰੂ ਰਾਮਦਾਸ ਮਹਾਰਾਜ ਕਹਿੰਦੇ ਭਾਈ ਤੁਸੀਂ ਕੀ ਕਰੋ? ਮੇਰੇ ਮਨ ਜਪ ਰਾਮ ਨਾਮ। ਰਾਮ ਨਾਮ, ਰਾਮ ਦਾ ਆਪਾਂ ਅਰਥ ਕਰਦੇ ਆਂ ਵੀ ਰਾਰਾ ਰਚਨਹਾਰ, ਕੰਨਾ ਆੜੇ ਦਾ ਲਖਾਇਕ ਹੁੰਦਾ ਆਹਾਰ ਦੇਣ ਵਾਲਾ, ਮੰਮਾ ਮਾਰਨ ਵਾਲਾ, ਪਰਮਾਤਮਾ, ਹੈ ਨਾ। ਰਾਮ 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 ਰਵ ਰਹਿਆ ਸਰਬੱਗੇ। ਰਾਮ ਦੀ ਪਰਿਭਾਸ਼ਾ ਗੁਰੂ ਜੀ ਨੇ ਵੀ ਦਿੱਤੀ ਕਿ ਰਾਮ ਕੀ ਹੈ? ਜਿਹੜਾ ਸਾਰਿਆਂ ਦੇ ਅੰਦਰ ਰਮਿਆ ਹੋਇਆ ਹੈ, ਸਮਾਇਆ ਹੋਇਆ ਹੈ, ਜਿਹੜਾ ਅੰਦਰ ਬੈਠਾ ਸਾਡੇ ਰਾਮ। ਨਾਮ, ਹੁਣ ਨਾਮ ਦੇ ਮੰਮੇ ਨੂੰ ਔਂਕੜ ਹੈ। ਇਹ ਨਾਮ ਇੱਕ ਬਚਨ ਦਾ ਲਖਾਇਕ ਹੈ ਵੀ ਨਾਮ ਇੱਕ ਹੈ, ਨਾਮ ਦੋ ਤਿੰਨ ਪੰਜ ਸੱਤ ਨਹੀਂ। ਨਾਮ ਦੇ ਮੰਮੇ ਦਾ ਔਂਕੜ ਦੱਸ ਰਿਹਾ ਹੈ ਵੀ ਨਾਮ ਇੱਕ ਹੈ। ਜੇ ਮੰਮੇ ਨੂੰ ਔਂਕੜ ਨਾ ਹੁੰਦਾ ਫਿਰ ਉਹ ਬਹੁਤੇ ਨਾਮਾਂ ਦਾ ਲਖਾਇਕ ਹੋ ਜਾਣਾ ਸੀ। ਕਿਰਤਮ ਨਾਮ, ਜਿਹੜੇ ਕਿਰਤਮ ਨਾਮ ਆਪਾਂ ਕਹਿੰਦੇ ਵੀ ਕਿਰਤਮ ਨਾਮ ਕਥੈ ਤੇਰੀ ਜਿਹਵਾ, ਸਤਨਾਮ ਤੇਰਾ ਪਰਾ ਪੂਰਬਲਾ। ਸਤਨਾਮ ਜਪ ਰਾਮ ਨਾਮ, ਪਰਮਾਤਮਾ ਦਾ ਇੱਕ ਨਾਮ ਹੈ ਜਿਹੜਾ, ਉਹਨੂੰ ਤੂੰ ਕਿਰਿਆ ਵਿੱਚ ਲੈ ਕੇ ਆ, ਉਹਦੇ ਅਨੁਸਾਰ ਕਰਮ ਕਰ। ਪਰਮਾਤਮਾ ਦੀ ਹੋਂਦ ਦੇ ਅਹਿਸਾਸ ਦੇ ਅਨੁਸਾਰ ਕੰਮ ਕਰ। ਮਨਾ ਤੂੰ ਇੱਕ ਪਰਮਾਤਮਾ ਦੀ ਹੋਂਦ ਦੇ ਅਹਿਸਾਸ ਨੂੰ ਮਹਿਸੂਸ ਕਰਕੇ ਆਪਣੇ ਸਰੀਰ ਤੋਂ ਕਿਰਿਆ ਕਰ, ਆਪਣੇ ਸਰੀਰ ਤੋਂ ਕੰਮ ਲੈ। ਹਰ ਮਾਝਾ, ਹਰ ਵੀ ਪਰਮਾਤਮਾ ਦੀ ਸਿਫਤ ਦਾ ਨਾਮ ਹੈ। ਮਾਝਾ ਦਾ ਅਰਥ ਹੁੰਦਾ ਹੈ ਵੀ ਵਿਚਕਾਰ, ਸਾਂਝਾ, ਜਿਹੜਾ ਕਿ ਤੇਰੇ ਅੰਦਰ ਸਮਾਇਆ ਹੋਇਆ ਹੈ। ਮਾਝਾ ਨਾਲ ਵਿੱਚ, ਮਾਝਾ ਦਾ ਅਰਥ ਨਾਲ ਵਿੱਚ, ਜਿਹੜਾ ਤੇਰੇ ਅੰਦਰ ਸਮਾਇਆ ਹੋਇਆ ਹੈ। ਰਾਮ ਨਾਮ ਹਰ ਮਾਝਾ। ਹੁਣ ਪਰਮਾਤਮਾ ਦਾ ਨਾਮ, ਜਿਵੇਂ ਗੁਰੂ ਜੀ ਕਹਿੰਦੇ ਨੇ, ਨਾਮ ਕੇ ਧਾਰੇ ਸਗਲੇ ਜੰਤ, ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ, ਦੇਹੀ ਮੈਂ ਇਸ ਕਾ ਵਿਸਰਾਮ। ਵੀ ਨਾਮ ਸਾਡੇ ਅੰਦਰ ਸਮਾਇਆ ਹੋਇਆ ਹੈ, ਜਿਵੇਂ ਦੁੱਧ ਦੇ ਵਿੱਚ ਘਿਓ ਸਮਾਇਆ ਹੋਇਆ ਹੈ, ਹਨਾ, ਦੁੱਧ ਦੁੱਧ ਦੇ ਵਿੱਚ ਘਿਓ ਆ। ਜਿਵੇਂ ਗੁਰੂ ਜੀ ਨੇ ਕਿਹਾ, ਸਗਲ ਬਨਸਪਤ ਮੈਂ ਬੈਸੰਤਰ, ਸਗਲ ਦੂਧ ਮੈਂ ਘੀਆ, ਊਚ ਨੀਚ ਮੈਂ ਜੋਤ ਸਮਾਣੀ, ਘਟ ਘਟ ਮਾਧੋ ਜੀਆਂ। ਸਾਰੇ ਜੀਆਂ ਦੇ ਵਿੱਚ ਪ੍ਰਮਾਤਮਾ ਸਾਰੇ ਜੀਆਂ ਦੇ ਵਿੱਚ ਸਮਾਇਆ ਹੋਇਆ ਹੈ, ਐ ਸਮਾਇਆ ਹੋਇਆ ਹੈ ਜਿਵੇਂ ਦੁੱਧ ਦੇ ਵਿੱਚ ਘਿਓ ਸਮਾਇਆ ਹੋਇਆ ਹੈ।
ਹੁਣ ਦੁੱਧ ਚੋਂ ਘਿਓ ਪ੍ਰਾਪਤ ਕਰਨ ਦੀ ਇੱਕ ਪ੍ਰਕਿਰਿਆ ਹੈ, ਆਪਾਂ ਨੂੰ ਪਤਾ ਸਾਰਿਆਂ ਨੂੰ ਉਹ ਪ੍ਰਕਿਰਿਆ। ਆਪਾਂ ਘਿਓ ਪ੍ਰਾਪਤ ਕਰ ਲੈਂਦੇ ਹਾਂ ਨਾ ਉੱਦਾਂ ਤਾਂ। ਹੁਣ ਜੇ ਕੋਈ ਕਹੇ ਵੀ ਵੀ ਦੁੱਧ ਹੈ, ਦੁੱਧ ਆਪਾਂ ਧਾਰ ਚੋ ਕੇ ਲਿਆਂਦੀ, ਆਪਾਂ ਕਹੇ ਵੀ ਵੀ ਦੁੱਧ ਦੇ ਵਿੱਚ ਘਿਓ ਆ, ਕੋਈ ਕਹੇ ਲੈ ਕਿੱਥੇ ਆ ਘਿਓ ਦਿਖਾ, ਉਹ ਕਹੂਗਾ ਆਹ ਹੁੰਦਾ ਘਿਓ। ਉਹ ਘਿਓ ਲਿਆ ਕੇ ਆਪਾਂ ਨੂੰ ਕਹੇ ਵੀ ਆਹ ਘਿਓ ਹੁੰਦਾ। ਦੁੱਧ ਦੁੱਧ ਹੈ ਤੇ ਘਿਓ ਘਿਓ ਆ, ਹਨਾ। ਇਨਸਾਨ ਆਪਾਂ ਬੰਦੇ ਇਨਸਾਨ ਹੈ, ਰੱਬ ਰੱਬ ਆ, ਆਪਾਂ ਰੱਬ ਨਹੀਂ ਨਾ, ਦੁੱਧ ਘਿਓ ਨਹੀਂ ਨਾ ਹੈ, ਪਰ ਦੁੱਧ ਦੇ ਵਿੱਚ ਘਿਓ ਆ। ਇਨਸਾਨੀਅਤ ਦੇ ਵਿੱਚ, ਮਨੁੱਖਾਂ ਦੇ ਵਿੱਚ, ਆਪਣੇ ਜੀਵਨ ਦੇ ਵਿੱਚ ਰੱਬ ਆ। ਜਬ ਲਗ ਜੋਤ ਕਾਇਆ ਮੈਂ ਵਰਤੈ, ਆਪਾ ਪਸ਼ੂ ਨਾ ਬੂਝੇ, ਲਾਲਚ ਕਰੇ ਜੀਵਨ ਪਦ ਕਾਰਨ ਲੋਚਨ ਕਸੂ ਨਾ ਸੂਝੇ। ਗੁਰੂ ਜੀ ਕਹਿੰਦੇ ਜਿੰਨਾ ਚਿਰ ਇਹਦੇ ਵਿੱਚ, ਇਹਦੇ ਅੰਦਰ ਪਰਮਾਤਮਾ ਦੀ ਜੋਤ ਵਰਤਦੀ ਹੈ, ਇਹਨੂੰ ਪਤਾ ਹੀ ਨਹੀਂ ਲੱਗਦਾ ਵੀ ਮੇਰੇ ਅੰਦਰ ਪਰਮਾਤਮਾ ਦੀ ਜੋਤ ਵਰਤ ਰਹੀ ਹੈ। ਇਹ ਆਪਣੇ ਆਪ ਨੂੰ ਬਸ ਆਪਦੇ ਰਸਾਂ ਕਸਾਂ ਦੇ ਵਿੱਚ ਭੱਜਿਆ ਫਿਰਦਾ ਰੱਬ ਨੂੰ ਭੁਲਾ ਕੇ। ਤਾਂ ਅੱਜ ਗੁਰੂ ਜੀ ਕੀ ਕਹਿੰਦੇ? ਮੇਰੇ ਮਨ ਜਪ ਰਾਮ ਨਾਮ ਹਰ ਮਾਝਾ। ਇਹਦਾ ਅਰਥ ਕੀ ਬਣਿਆ? ਵੀ ਇਹ ਮਨਾ, ਜਿਹੜਾ ਪਰਮਾਤਮਾ ਤੇਰੇ ਅੰਦਰ ਸਮਾਇਆ ਹੋਇਆ, ਜਿਹਦੇ ਜਿਹਦਾ ਨਾਮ ਤੇਰੇ ਅੰਦਰ ਹੈ, ਉਸ ਨੂੰ ਜਪ, ਉਹਨੂੰ ਕਿਰਿਆ ਦੇ ਵਿੱਚ ਲੈ ਕੇ ਆ, ਉਹਦੇ ਅਨੁਸਾਰ ਕੰਮ ਕਰ, ਉਹਦੇ ਅਨੁਸਾਰ ਕੰਮ ਕਰ। ਹਰ ਹਰ ਕਿਰਪਾਲ ਕਿਰਪਾ ਪ੍ਰਭ ਧਾਰੀ, ਗੁਰ ਗਿਆਨ ਦੀਓ ਮਨ ਸਮਝਾ। ਦੇਖੋ ਹੁਣ ਆਹ ਗੱਲ ਸਪਸ਼ਟ ਹੋ ਗਈ ਨਾ ਵੀ ਗੁਰੂ ਜੀ ਨੇ ਮੈਨੂੰ ਇਸ ਗੱਲ ਦੀ ਸਮਝ ਦਿੱਤੀ। ਕੀ ਸਮਝ ਦਿੱਤੀ? ਵੀ ਉਹ ਜਿਹੜਾ ਪ੍ਰਮਾਤਮਾ ਅੰਦਰ ਹੈ, ਵੀ ਉਹਨੂੰ ਪ੍ਰਗਟ ਕਿਵੇਂ ਕਰਨਾ, ਉਹਨੂੰ ਜ਼ਾਹਰ ਕਿਵੇਂ ਕਰਨਾ। ਗੁਰੂ ਜੀ ਕਹਿੰਦੇ ਇਸ ਕਾਇਆ ਅੰਦਰ ਜਗ ਜੀਵਨ ਦਾਤਾ ਵਸੈ, ਸਭਨਾ ਕਰੈ ਪ੍ਰਤਪਾਲਾ। ਇਸ ਕਾਇਆ ਅੰਦਰ, ਕਾਇਆ ਮਤਲਬ ਸਰੀਰ, ਇਸ ਕਾਇਆ ਅੰਦਰ ਜਗ ਜੀਵਨ ਦਾਤਾ ਵਸੈ, ਸਭਨਾ ਕਰੈ ਪ੍ਰਤਪਾਲਾ। ਉਹ ਅੰਦਰ ਬੈਠ ਕੇ ਪ੍ਰਤਪਾਲ ਕਰਦਾ ਸਾਰਿਆਂ ਦੀ, ਸਾਰਿਆਂ ਦੀ ਸੰਭਾਲ ਅੰਦਰ ਬੈਠਾ ਕਰਦਾ।
ਟਾਈਮ ਕਿੰਨਾ ਹੋਇਆ ਵੀਰ ਜੀ? ਟਾਈਮ ਦੇਖੋ, ਟਾਈਮ ਦੇਖੋ
ਇਸ ਕਾਇਆ ਅੰਦਰ ਜਗ ਜੀਵਨ ਦਾਤਾ ਵਸੈ, ਸਭਨਾ ਕਰੇ ਪ੍ਰਤਪਾਲਾ।
ਵੀਰ ਜੀ। ਆਪਾਂ ਐਂ ਕਰੀਏ ਹੁਣ, ਕੁਛ ਆਸੇ ਵਾਰ ਬੋਲ ਕੇ ਲਾ ਲਓ, ਪੜ੍ਹ ਕੇ ਲਾ ਲਓ ਹਨਾ, ਕੁਛ ਆਪਾਂ ਕਰਕੇ ਆਪਾਂ ਇਹ ਇਸ਼ਨਾਨ ਕਰਦੇ ਹਾਂ। ਮੈਂ ਕੇਸਰੀ ਸਾਹਿਬ ਅੰਤ ਹੈ, ਫਿਰ ਆਪਾਂ ਆਸੇ ਵਾਰ ਸੰਪੂਰਨ ਕਰਕੇ ਚੱਲਦੇ ਹਾਂ।
ਹਾਂ ਠੀਕ।
ਕੁਛ
ਹਰ ਹਰ ਕਿਰਪਾਲ ਕਿਰਪਾ ਪ੍ਰਭ ਧਾਰੀ, ਗੁਰ ਗਿਆਨ ਦੀਓ ਮਨ ਸਮਝ।
ਤੁਸੀਂ ਤਾਬੇ ਦੇ ਵੀਰ ਜੀ ਤੇ
ਗੁਰੂ ਨੇ ਗਿਆਨ ਦੀ ਸਮਝ ਨਾਲ ਮੈਨੂੰ ਇਹ ਗੱਲ ਦੀ ਸਮਝ ਦਿੱਤੀ ਵੀ ਉਹ ਪਰਮਾਤਮਾ ਕਿਵੇਂ ਪ੍ਰਗਟ ਹੋਵੇਗਾ।
ਉੱਥੇ ਨਹੀਂ ਲਾਉਣੀ ਹੈ, ਉੱਥੇ ਬਸ ਸੁਣ ਕੇ ਲਾਉਣੀ ਹੈ, ਇੱਥੇ ਆਪਾਂ ਕਰਕੇ ਲਾਉਣੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹ, ਉੱਥੇ ਆਪਾਂ ਮਗਰ ਬਹਿ ਕੇ ਬਹਿ ਜਾਣਾ ਆਪਾਂ ਨਾ ਕਈਆਂ ਦੇ।